ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਸਤਿਗੁਰ ਕੀ ਸੇਵਾ ਨਿਰਮਲੀ, ਨਿਰਮਲ ਜਨ ਹੋਇ ਸੋ ਸੇਵਾ ਘਾਲੇ। ਜਿਨ ਅੰਦਰ ਕਪਟ ਜਿਨ ਅੰਦਰ ਕਪਟ ਵਿਕਾਰ ਝੂਠ।
ਇੱਥੇ ਵਿਸਰਾਮ ਲਾਉਣਾ ਹੈ ਧਿਆਨ ਨਾਲ। ਜਿਨ ਅੰਦਰ, ਇੱਥੇ ਠਮਕ, ਕਪਟ ਵਿਕਾਰ ਝੂਠ, ਇੱਥੇ ਵਿਸਰਾਮ ਹੈ। ਓਏ ਆਪੇ ਓਏ ਆਪੇ ਸੱਚੈ ਵੱਖ ਕੱਢੇ ਜਜਮਾਲੇ।
ਓਏ ਆਪੇ ਸੱਚੈ ਵਖ ਕੱਢੇ ਜਜਮਾਲੇ। ਸਚਿਆਰ ਸਿੱਖ ਵਹਿ ਸਤਿਗੁਰ ਪਾਸ ਘਾਲਨ, ਕੂੜਿਆਰ ਨਾ ਲੱਭਨੀ ਕਿਤੈ ਥਾਇ ਭਾਲੇ।
ਇਹ ਵੀ ਪਾਠ ਧਿਆਨ ਨਾਲ ਬੋਲਣਾ ਹੈ। ਸਚਿਆਰ ਸਿੱਖ ਬਹਿ ਸਤਿਗੁਰ ਪਾਸ ਘਾਲਨ, ਇੱਥੇ ਵਿਸਰਾਮ ਹੈ। ਕੂੜਿਆਰ ਨਾ ਲੱਭਣੀ, ਲੱਭਣੀ ਪਦ ਜਿਹੜਾ ਕਸ ਕੇ ਬੋਲਣਾ, ਕੂੜਿਆਰ ਨਾ ਲੱਭਣੀ ਕਿਤੈ ਥਾਇ ਭਾਲੇ।
ਜਿਨਾ ਸਤਿਗੁਰ ਕਾ ਆਖਿਆ ਸੁਖਾਵੈ ਨਾਹੀ, ਤਿਨਾ ਮੋਹ ਭਲੇਰੇ ਫਿਰਹਿ ਦਈਏ ਗਾਲੇ।
ਫਿਰ ਇਹ ਨਹੀਂ, ਤਿਨਾ ਮੋਹ ਭਲੇਰੇ ਫਿਰਹਿ ਦਈਏ ਗਾਲੇ।
ਜਿਨਾ ਸਤਿਗੁਰ ਕਾ ਆਖਿਆ ਸੁਖਾਵੈ ਨਾਹੀ, ਤਿਨਾ ਮੋਹ ਭਲੇਰੇ ਫਿਰਹਿ ਦਈਏ ਗਾਲੇ। ਜਿਨ ਅੰਦਰ ਪ੍ਰੀਤ ਨਹੀਂ ਹਰ ਕੇਰੀ,
ਜਿਨ ਅੰਦਰ ਪ੍ਰੀਤ ਨਹੀਂ ਹਰ ਕੇਰੀ।
ਸੇ ਕਿਚਰਕ ਵੇਰਾਈਅਨ ਮਨ ਮੁਖ ਬੇਤਾਲੇ।
ਹਾਂ, ਕਿਚਰਕ ਬੋਲਣਾ ਹੈ। ਸੇ ਕਿਚਰਕ ਵੀਰਾਇਨ ਮਨਮੁਖ ਬੇਤਾਲੇ।
ਸਤਿਗੁਰ ਨੋ ਮਿਲੈ ਸੋ ਆਪਣਾ ਮਨ ਥਾਏ ਰਖੈ।
ਸੋ ਹੋੜਾ ਨਹੀਂ ਬੁਲਾਉਣਾ, ਔਂਕੜ ਬੋਲਣਾ, ਲਘੂ ਉਚਾਰਨ ਕਰਨਾ। ਸਤਿਗੁਰ ਨੂੰ ਮਿਲੈ ਸੋ ਆਪਣਾ ਮਨ ਥਾਏ ਰੱਖੈ।
ਸਤਿਗੁਰ ਨੋ ਮਿਲੈ ਸੋ ਆਪਣਾ ਮਨ ਥਾਏ ਰਖੈ।
ਸੋ ਆਪਣਾ ਮਨ ਥਾਏ ਰੱਖੈ।
ਸਤਿਗੁਰ ਨੋ ਮਿਲੈ ਸੋ ਆਪਣਾ ਮਨ ਥਾਏ ਰਖੈ। ਸਤਿਗੁਰ ਨੋ ਮਿਲੈ ਸੋ ਆਪਣਾ ਮਨ ਥਾਏ ਰਖੈ। ਉਹ ਆਪ ਵਰਤੈ ਆਪਣੀ ਵਥ ਨਾਲੇ।
ਆਪਣੀ ਐੜੇ ਕੰਨਾ ਨਾ ਲਮਕਾ ਕੇ ਦੀਰਘ ਬੋਲੋ, ਆਪਣੀ ਵਥ ਨਾਲੇ।
ਸਤਿਗੁਰ ਨੋ ਮਿਲੈ ਸੋ ਆਪਣਾ ਮਨ ਥਾਇ ਰਖੈ। ਉਹ ਆਪ ਵਰਤੈ ਆਪਣੀ ਬਥ ਨਾਲੇ। ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ।
ਜਨ ਨਾਨਕ
ਜਨ ਨਾਨਕ ਇਕਨਾ ਗੁਰ ਮੇਲ ਸੁਖ ਦੇਵੈ।
ਇਕ ਆਪੇ ਵਖ ਕੱਢੈ ਠਗ ਵਾਲੇ।
ਇੱਕ ਆਪੇ ਵੱਖ ਕੱਢੈ ਠੱਗ ਵਾਲੇ।
ਮਹੱਲਾ ਚੌਥਾ। ਜਿਨਾ ਅੰਦਰ ਨਾਮ ਨਿਧਾਨ ਹਰ, ਤਿਨ ਕੇ ਕਾਜ ਦਈਏ ਆਦੇ ਰਾਸ।
ਹਾਂ, ਦਈਏ ਉਚਾਰਨ ਕਰਨਾ, ਦੱਦਾ ਈੜੀ ਬਿਹਾਰੀ ਈੜੀ ਸਿਹਾਰੀ। ਦਈਏ ਕਵਾਂਗੇ ਤਾਂ ਦੱਦਾ ਈੜੀ ਬਿਹਾਰੀ ਈੜੀ ਲਾ ਲੱਗ ਜੇਗੀ। ਦਈ ਬੋਲ ਕੇ ਨਾ ਦਈਏ ਇਸ ਤਰ੍ਹਾਂ ਬੋਲਣਾ।
ਤਿਨ ਚੂਕੀ ਮੁਹਤਾਜੀ ਲੋਕਨ ਕੀ। ਹਰ ਪ੍ਰਭ
ਤੇ ਤਿੰਨ ਚੂਕੀ ਮੁਹਤਾਜੀ ਲੋਕਨ ਕੀ।
ਹਰ ਪ੍ਰਭ ਅੰਗ ਕਰ ਬੈਠਾ ਪਾਸ। ਜਾ ਕਰਤਾ ਵੱਲ ਤਾ ਸਭ ਕੋ ਵੱਲ।
ਇਹ ਪੂਰਾ ਜਾਂ ਬੋਲ ਦੋ, ਨਾਸਕੀ ਉਚਾਰਨ। ਜਾਂ ਕਰਤਾ ਵੱਲ ਤਾ ਸਭ ਕੋ ਵੱਲ।
ਜਾਂ ਕਰਤਾ ਵੱਲ ਤਾ ਸਭ ਕੋ ਵੱਲ।
ਪੂਰਾ ਖੂਬ ਨੱਕ ਦੇ ਵਿੱਚ ਬੋਲੋਗੇ ਨਾ ਫੇਰ ਬਿੰਦੀ ਬੋਲੀ ਜਾਣੀ ਹੈ। ਜਾਂ ਕਰਤਾ ਵੱਲ ਤਾ ਸਭ ਕੋ ਵੱਲ।
ਜਾਂ ਕਰਤਾ ਵੱਲ ਤਾ ਸਭ ਕੋ ਵੱਲ। ਸਭ ਦਰਸ਼ਨ ਦੇਖ ਕਰਹਿ ਸਾਬਾਸ। ਸਾਹੁ ਪਾਤ ਸਾਹੁ ਸਭ ਹਰ ਕਾ ਕੀਆ, ਸਭ ਜਨ ਕਉ ਆਇ ਕਰਹਿ ਰਹਿ ਰਾਸ। ਗੁਰ ਪੂਰੇ ਕੀ ਵੱਡੀ ਵਡਿਆਈ, ਹਰ ਵੱਡਾ ਸੇਵ ਅਤੁੱਲ ਸੁਖ ਪਾਇਆ। ਗੁਰ ਪੂਰੈ ਦਾਨ ਦੀਆ ਹਰ ਨਿਹਚਲ,
ਗੁਰ ਪੂਰੈ ਦਾਨ ਦੀਆ ਹਰ ਨਿਹਚਲ।
ਨਿਤ ਬਖਸ਼ੇ ਚੜੈ ਸਵਾਇਆ। ਕੋਈ ਨਿੰਦਕ ਵਡਿਆਈ ਦੇਖ ਨ ਸਕੈ, ਸੋ ਕਰਤੈ ਆਪ ਪਚਾਇਆ। ਜਨ ਨਾਨਕ ਗੁਣ ਬੋਲੇ ਕਰਤੇ ਕੇ, ਭਗਤਾ ਨੋ ਸਦਾ ਰਖਦਾ ਆਇਆ। ਪੌੜੀ। ਤੂੰ ਸਾਹਿਬ ਅਗਮ ਦਇਆਲ ਹੈ, ਵੱਡ ਦਾਤਾ ਦਾਣਾ।
ਵੱਡ ਦਾਤਾ ਦਾਣਾ।
ਤੁਧ ਜੇਵਡ ਮੈਂ ਹੋਰ ਕੋ ਦਿਸ ਨਾ ਆਵਈ, ਤੂੰ ਹੈ ਸੁਗੜ ਮੇਰਾ ਮਨ ਭਾਣਾ।
ਤੁਧ ਜੀਵਡ ਮੈਂ ਹੋਰ ਕੋ ਦਿਸ ਨਾ ਆਵਈ, ਇੱਥੇ ਵਿਸਰਾਮ ਹੈ। ਤੂੰ ਹੈ ਤੂੰ ਹੈ ਸੁਗੜ, ਇਹ ਹਾਹੇ ਦੇ ਦਲਾਵਾਂ ਨਾਲ ਬਿੰਦੀ ਹੈ, ਤੂੰ ਤੇ ਟਿੱਪੀ ਨਹੀਂ ਲਾ ਦੇਣੀ। ਤੂੰ ਹੈ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਤੂੰ ਹੈ ਸੁਗੜ ਮੇਰਾ ਮਨ ਭਾਣਾ।
ਤੁਧ ਜੇਵਡ ਮੈਂ ਨ ਹੋਰ ਕੋ ਦਿਸ ਨਾ ਆਵਈ, ਤੂੰ ਹੈ ਸੁਗੜ ਮੇਰਾ ਮਨ ਭਾਣਾ।
ਇਹ ਤੂੰ ਹੈ ਸੁਗੜ ਮੇਰਾ ਮਨ ਭਾਣਾ,
ਤੁਧ ਜੇਵਡ ਮੈਂ ਹੋਰ ਕੋ ਦਿਸ ਨਾ ਆਵਈ, ਤੂੰ ਹੈ ਸੁਗੜ ਮੇਰਾ ਮਨ ਭਾਣਾ। ਮੋਹ ਕੁਟੰਬ ਦਿਸ ਆਵਦਾ, ਸਭ ਚੱਲਣ ਹਾਰਾ ਆਵਣ ਜਾਣਾ। ਜੋ ਬਿਨ ਸੱਚੇ ਹੋਰਤ ਚਿਤ ਲਾਏ ਦੇ, ਸੇ ਕੂੜਿਆਰ ਕੂੜਾ ਤਿਨ ਮਾਣਾ। ਨਾਨਕ ਸੱਚ ਧਿਆਏ ਤੂੰ, ਬਿਨ ਸੱਚੇ ਪਚ ਪਚ ਮੋਇ ਅਜਾਣਾ।
ਨਾਨਕ ਸੱਚ ਧਿਆਇ ਤੂੰ, ਇੱਥੇ ਵਿਸਰਾਮ ਲਾਉਣਾ ਹੈ।
ਨਾਨਕ
ਬਿਨ ਸੱਚੇ, ਇੱਥੇ ਠਮਕ, ਪਾਚ ਪਾਚ ਮੋਏ ਅਜਾਣਾ।
ਸ਼ਲੋਕ ਮਹੱਲਾ ਚੌਥਾ।
ਨਕਲ ਬੋਲ ਨਾਨਕ।
ਸ਼ਲੋਕ ਮਹੱਲਾ ਚੌਥਾ। ਅੱਗੋ ਦੇ ਸਤਭਾਉ ਨ ਦਿਚੈ।
ਅੱਗੋ ਦੇ ਜਿਹੜਾ ਪਾਠ ਹੈ ਨਾ, ਹੈ ਇਕੱਠਾ ਹੀ ਹੈ, ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਥੋੜਾ ਜਿਹਾ ਕੱਸ ਕੇ ਬੋਲਣਾ। ਅੱਗੋ ਦੇ, ਇੱਥੇ ਯਮਕ ਲਾ ਦੇਣੀ ਹੈ। ਸਤ ਭਾਵ ਪਾਠ ਜਿਹੜਾ ਨਾ ਇਕੱਠਾ ਹੀ ਕਰਨਾ ਹੈ। ਸਤ ਭਾਵ ਨਾ ਦਿਚੈ।
ਪਿੱਛੋ ਦੇ ਆਖਿਆ ਕੰਮ ਨ ਆਵੈ।
ਪਿੱਛੋ ਦੇ ਆਖਿਆ ਕੰਮ ਨਾ ਆਵੈ, ਪਿੱਛੋ ਦੇ ਆਖਿਆ ਤੇ ਠਮਕ ਲਾ ਦੋ।
ਅੱਧ ਵਿੱਚ ਫਿਰੈ ਮਨਮੁਖ ਵਿਚਾਰਾ।
ਹਾਂ, ਅੱਧ ਵਿੱਚ ਫਿਰੈ ਮਨਮੁਖ ਵਿਚਾਰ, ਆਦ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਹੀ ਬੋਲਣਾ।
ਗੱਲੀ ਕਿਉ ਸੁਖ ਪਾਵੈ, ਜਿਸ ਅੰਦਰ ਪ੍ਰੀਤ ਨਹੀਂ ਸਤਿਗੁਰ ਕੀ, ਸੋ ਕੂੜੀ ਆਵੈ ਕੂੜੀ ਜਾਵੈ। ਜੇ ਕਿਰਪਾ ਕਰੇ ਮੇਰਾ ਹਰ ਪ੍ਰਭ ਕਰਤਾ, ਤਾਂ ਸਤਿਗੁਰ ਪਾਰ ਬ੍ਰਹਮ ਨਦਰੀ ਆਵੈ। ਤਾ ਅਪਿਓ ਪੀਵੈ ਸ਼ਬਦ ਗੁਰ ਕੇਰਾ, ਸਭ ਕਾੜਾ ਅੰਦੇਸਾ ਭਰਮ ਚੁਕਾਵੈ। ਸਦਾ ਆਨੰਦ ਰਹੈ ਦਿਨ ਰਾਤੀ, ਜਨ ਨਾਨਕ ਅਨ ਦਿਨ ਹਰ ਗੁਣ ਗਾਵੈ। ਮਹੱਲਾ ਚੌਥਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲ ਕੇ ਪਰਵਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ।
ਪ੍ਰਭਾਤੀ, ਧੀ ਨਹੀਂ ਬੋਲਣਾ, ਤੀ ਬੋਲਣਾ, ਪਿੱਛੋਂ ਤੱਤਾ ਬੋਲਣਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਾਵੈ।
ਉਪਦੇਸ਼ ਗੁਰੂ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿਦਿਆ ਉਠਦਿਆ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸਨੋ ਦਇਆਲ ਹੋਵੈ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰੂ ਉਪਦੇਸ਼ ਸੁਣਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਪੌੜੀ। ਜੋ ਤੁਧ ਸੱਚ ਧਿਆਇ ਦੇ ਸੇ ਵਿਰਲੇ ਥੋੜੇ, ਜੋ ਮਨ ਚਿੱਤ ਇਕ ਅਰਾਧ ਦੇ ਤਿਨ ਕੀ ਬਰਕਤ ਖਾਹਿ ਅਸੰਖ ਕਰੋੜੇ।
ਅਰਾਧ ਦੇ ਪਹਿਲਾ ਧੱਦਾ ਫਿਰ ਦੱਦਾ, ਦੋਵੇਂ ਅਰਾਧ ਦੇ ਨਹੀਂ ਕਹਿਣਾ, ਅਰਾਧ ਦੇ।
ਤੁਧਨੋ ਸਭ ਧਿਆਇ ਦੀ ਸੇ ਥਾਇ ਪਏ, ਜੋ ਜੋ ਸਾਹਿਬ ਲੋੜੇ।
ਤੁਧ ਨੂੰ ਸਭ ਧਿਆਏ ਦੀ, ਇੱਥੇ ਵਿਸਰਾਮ ਹੈ। ਸੇ ਥਾਏ ਪਏ ਜੋ ਸਾਹਿਬ ਲੋੜੇ।
ਤੁਧਨੋ ਸਭ ਧਿਆਇ ਦੀ ਸੇ ਥਾਇ ਪਏ, ਜੋ ਸਾਹਿਬ ਲੋੜੇ। ਜੋ ਬਿਨ ਸਤਿਗੁਰ ਸੇਵੇ ਖਾਦੇ ਪੈਨ ਦੇ, ਸੇ ਮੋਏ ਮਰ ਜੰਮੇ ਕੋੜੇ।
ਸੇ ਮੋਏ ਮਰ ਜੰਮੇ ਕੋੜੇ। ਕੋੜੇ ਜਿਹੜਾ ਪਦ ਹੈ ਨਾ, ਭਾਰਾ ਬੋਲਣਾ।
ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢਹਿ ਮੁਖ ਘੋਲੇ। ਮਨ ਖੋਟੇ ਦਈਏ ਵਿਛੋੜੇ।
ਮਨ ਖੋਟੇ ਦਈਏ ਵਿਛੋੜੇ। ਸ਼ਲੋਕ ਮਹੱਲਾ ਚੌਥਾ। ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ। ਇੱਥੇ ਵਿਸਰਾਮ ਲਾ ਦੇਣਾ। ਮਲ ਪੋਲਾ ਹੀ ਬੋਲਣਾ, ਮਲ ਜੂਈ ਇਕੱਠਾ ਨਹੀਂ ਕਹਿ ਦੇਣਾ। ਮਲ ਜੂਈ ਭਰਿਆ, ਇੱਥੇ ਠਮਕ ਲਾ ਦੇਣੀ ਹੈ। ਨੀਲਾ ਕਾਲਾ ਖਿਦੋਲੜਾ ਉਚਾਰਨ ਕਰਨਾ, ਖਦੋਲੜਾ ਨਹੀਂ ਕਹਿਣਾ, ਖੱਖੇ ਸਿਹਾਰੀ ਲਾ ਕੇ ਖਿਦੋਲੜਾ, ਇੱਥੇ ਵਿਸਰਾਮ ਲਾ ਦੇਣਾ। ਮਲ ਜੂਈ ਭਰਿਆ ਨੀਲਾ ਕਾਲਾ ਖਿਦੋਲੜਾ, ਤਿਨ ਵੇਮੁਖ ਵੇਮੁਖੈ ਨੂੰ ਪਾਇਆ। ਪਾਸ ਨ ਦੇਈ ਕੋਈ ਬਹਿਣ ਜਗਤ ਮਹਿ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਪਾਸ ਨ ਦੇਈ, ਇੱਥੇ ਠਮਕ, ਕੋਈ ਬਹਿਣ, ਇੱਥੇ ਥੋੜੀ ਜਿਹੀ ਠਮਕ ਲਾ ਦਿਓ, ਜਗਤ ਮਹਿ, ਇੱਥੇ ਵਿਸਰਾਮ। ਗੂਹ ਪੜ, ਇੱਥੇ ਠਮਕ ਲਾ ਦਿਓ, ਪੜ ਪੋਲਾ ਬੋਲਣਾ। ਸਗਵੀ ਮਲ ਲਾਏ, ਸਗਵੀ ਥੋੜਾ ਜਿਹਾ ਕੱਸ ਕੇ ਬੋਲਣਾ, ਸਗਵੀ ਮਲ ਲਾਏ ਮਨਮੁਖ ਆਇਆ। ਸਾਰੀ ਪੰਕਤੀ ਇਸ ਤਰ੍ਹਾਂ ਪੜ੍ਹਨੀ ਹੈ। ਪਾਸ ਨ ਦੇਈ ਕੋਈ ਬਹਿਣ ਜਗਤ ਮਹਿ, ਗੂਹ ਪੜ ਸਗਵੀ ਮਲ ਲਾਏ ਮਨਮੁਖ ਆਇਆ। ਪਰਾਈ ਜੋ ਨਿੰਦਾ ਚੁਗਲੀ ਨੂੰ ਵੇਮੁਖ ਕਰ ਕੇ ਭੇਜਿਆ।
ਉਥੈ ਵੀ ਮੁਹ ਕਾਲਾ ਦੁਹਾ ਵੇ ਮੁਖਾ ਦਾ ਕਰਾਇਆ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਪਰਾਈ ਜੋ ਨਿੰਦਾ ਚੁਗਲੀ ਨੋ ਵੇਮੁਖ ਕਰਕੇ ਭੇਜਿਆ, ਇੱਥੇ ਵਿਸਰਾਮ ਹੈ। ਉਥੈ ਵੀ ਮੁਹ ਕਾਲਾ ਦੁਹਾ ਵੇਮੁਖਾ ਦਾ ਕਰਾਇਆ। ਤਾੜ ਸੁਣਿਆ ਸਭਤ ਜਗਤ ਵਿੱਚ ਭਾਈ, ਵੇਮੁਖ ਸਣੈ ਨਫਰੈ ਪੌਲੀ ਪੌਦੀ। ਫਾਵਾ ਹੋਏ ਕੈ ਉੱਠ ਘਰ ਆਇਆ। ਇਹ ਪੰਕਤੀ ਦਾ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਤਾੜ ਸੁਣਿਆ, ਦੋ ਵਿਸਰਾਮ ਹਨ ਇਸ ਦੇ ਵਿੱਚ। ਤਾੜ ਸੁਣਿਆ ਸਭਤ ਜਗਤ ਵਿੱਚ ਭਾਈ, ਇੱਥੇ ਪਹਿਲਾ ਵਿਸਰਾਮ ਹੈ। ਵੇਮੁਖ, ਇੱਥੇ ਯਮਕ ਲਾ ਦੇਣੀ ਹੈ। ਸਣੈ ਨਫਰ ਹੈ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਪੌਲੀ ਪੌਦੀ, ਇੱਥੇ ਦੂਸਰਾ ਵਿਸਰਾਮ ਲਾਉਣਾ ਹੈ, ਯਾਨੀ ਜ਼ਿਆਦਾ ਵਿਸਰਾਮਾਂ ਤੇ ਹੀ ਰੁਕਣਾ ਹੈ। ਫਾਵਾ ਹੋਏ ਕੈ ਉੱਠ ਘਰ ਆਇਆ। ਪੰਕਤੀ ਸਾਰੀ ਇਸ ਤਰ੍ਹਾਂ ਉਚਾਰਨ ਕਰਨੀ ਹੈ। ਤਾੜ ਸੁਣਿਆ ਸਭਤ ਜਗਤ ਵਿੱਚ ਭਾਈ, ਵੇਮੁਖ ਸਣੈ ਨਫਰੈ ਪੌਲੀ ਪੌਦੀ। ਫਾਵਾ ਹੋਏ ਕੈ ਉੱਠ ਘਰ ਆਇਆ। ਅੱਗੇ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ। ਅੱਗੇ ਸੰਗਤੀ ਕੁੜਮੀ ਵੇਮੁਖ ਰਲਣਾ ਨਾ ਮਿਲੈ। ਰਲਣਾ ਨਾਣੇ ਨਾਲ ਉਚਾਰਨ ਕਰਨਾ। ਤਾ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ। ਤਾ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ। ਹਲਤ ਪਲਤ ਦੋਵੈ ਗਏ ਨਿਤ ਭੁੱਖਾ ਕੂਕੇ ਤਿਹਾਇਆ। ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਆਉ ਸੱਚ ਬਹਿ ਆਪ ਕਰਾਇਆ। ਧੰਨ ਧੰਨ ਸੁਆਮੀ, ਇੱਥੇ ਠਮਕ, ਕਰਤਾ ਪੁਰਖ ਹੈ, ਇੱਥੇ ਵਿਸਰਾਮ ਹੈ। ਜਿਨ ਨਿਆਉ ਸੱਚ, ਇੱਥੇ ਠਮਕ, ਬਹਿ ਆਪ ਕਰਾਇਆ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੈ ਮਾਰ ਪਚਾਇਆ। ਇਹੋ ਅੱਖਰ ਤਿਨ ਆਖਿਆ, ਜਿਨ ਜਗਤ ਸਭ ਉਪਾਇਆ। ਮਹੱਲਾ ਚੌਥਾ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਨਫਰ ਪੂਲਾ ਹੀ ਬੋਲਣਾ, ਤਿਸ ਦਾ ਨਫਰ ਕਿੱਥੋਂ, ਇਹ ਕਿੱਥੋਂ ਨਹੀਂ ਕਹਿ ਦੇਣਾ, ਹਾਹਾ ਵੀ ਨਾਲ ਬੋਲਣਾ, ਕਿੱਥੋਂ ਰੱਜ ਖਾਏ। ਰੱਜ ਪਦ ਵੀ ਕਸ ਕੇ ਉਚਾਰਨ ਕਰਨਾ।
ਜੇ ਸਾਹਿਬ ਕੈ ਘਰ ਵਥ ਹੋਵੈ, ਸੋ ਨਫਰੈ ਹੱਥ ਆਵੈ, ਅਣਹੋਦੀ ਕਿੱਥੋਂ ਪਾਏ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੇ ਸਾਹਿਬ ਕੈ ਘਰ ਵਥ ਹੋਵੈ, ਇੱਥੇ ਠਮਕ, ਸੋ ਨਫਰੈ ਹੱਥ ਆਵੈ, ਇੱਥੇ ਵਿਸਰਾਮ ਹੈ। ਅਣਹੋਦੀ ਕਿੱਥੋਂ ਪਾਏ। ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਐ, ਸਾ ਸੇਵਾ ਔਖੀ ਹੋਈ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੈ ਨਾ ਕੋਈ। ਪੌੜੀ। ਨਾਨਕ ਵਿਚਾਰਹਿ ਸੰਤ ਜਨ, ਚਾਰ ਵੇਦ ਕਹੰਦੇ। ਇਹ ਵਿਚਾਰਹਿ ਨਹੀਂ ਕਹਿਣਾ, ਦੀਰਘ ਉਚਾਰਨ ਕਰਨਾ। ਨਾਨਕ ਵਿਚਾਰਹਿ ਸੰਤ ਜਨ, ਇੱਥੇ ਵਿਸਰਾਮ। ਚਾਰ ਵੇਦ ਕਹੰਦੇ। ਭਗਤ ਮੁਖੈ ਤੇ ਬੋਲਦੇ, ਭਗਤ ਪਦ ਤੇ ਯਮਕ ਲਾ ਦੇਣੀ ਹੈ। ਭਗਤ ਮੁਖੈ ਤੇ ਬੋਲਦੇ ਸੇ ਵਚਨ ਹੋਵੰਦੇ। ਇਹ ਹਵੰਦੇ ਨਹੀਂ ਕਹਿਣਾ, ਹਾਹੇ ਦਾ ਹੂੜਾ ਜਿਹੜਾ ਦੀਰਘ ਲਾ ਕੇ ਹੋਵੰਦੇ ਉਚਾਰਨ ਕਰਨਾ। ਹੋਵੰਦੇ ਵੀ ਨਹੀਂ ਕਹਿਣਾ, ਧੱਦਾ ਲਾ ਕੇ ਹੋਵੰਦੇ ਦੱਦੇ ਨਾਲ ਬੋਲਣਾ। ਪ੍ਰਗਟ ਪਹਾਰਾ ਜਪਦਾ ਸਭ ਲੋਕ ਸੁਣੰਦੇ, ਸੁਖ ਨਾ ਪਾਇਨ ਮੁਗਧ ਨਰ ਸੰਤ ਨਾਲ ਖੰਦੇ। ਓਏ ਲੋਚਨ ਉਹਨਾਂ ਗੁਣੈ ਨੂੰ, ਓਏ ਅਹੰਕਾਰ ਸੜੰਦੇ। ਇਹ ਆਮ ਨਾ ਅਹੰਕਾਰ ਹੀ ਕਹਿ ਜਾਂਦੇ, ਘਾਰ ਨਹੀਂ ਕਹਿਣਾ, ਅਹੰਕਾਰ ਕੱਕਾ ਬੋਲਣਾ ਹੈ। ਓਏ ਵਿਚਾਰੇ ਕਿਆ ਕਰਹਿ ਜਾ ਭਾਗ ਧੁਰ ਮੰਦੇ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੈ ਨਾ ਸੰਦੇ। ਵੈਰ ਕਰਹਿ ਨਿਰਵੈਰ ਨਾਲ ਧਰਮ ਨਿਆਇ ਪਚੰਦੇ। ਜੋ ਜੋ ਸੰਤ ਸਰਾਪਿਆ ਸੇ ਫਿਰਹਿ ਭਵੰਦੇ। ਪੇੜ ਮੁੰਡਾ ਹੂੰ ਕੱਟਿਆ ਤਿਸ ਡਾਲ ਸੁਕੰਦੇ। ਇਹ ਮੁੰਡਾ ਹੂੰ ਉਚਾਰਨ ਕਰਨਾ ਹੈ, ਮੁੱਢਾ ਹੂੰ ਨਹੀਂ ਕਹਿ ਦੇਣਾ, ਮੁੱਢ ਦਾ ਵਾਚਕ ਹੈ, ਥੋੜਾ ਜਿਹਾ ਕੱਸ ਕੇ।
ਮੁੰਡਾ।
ਪੇੜ ਮੁੰਡਾ ਹੂੰ ਕੱਟਿਆ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਤਿਸ ਡਾਲ ਸੁਕੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।